ਦੋਸਤੋ, ਅੱਜ ਮੈਂ ਪਹੁੰਚਾ ਟਾਂਡਾ ਉੜਮੁੜ ਵਿੱਚ ਔਰ ਅ, ਬਹੁਤ ਘੱਟ ਲੋਕਾਂ ਨੂੰ ਪਤਾ ਹੈਗਾ ਕਿ ਜਦੋਂ ਅੱਗ ਲੱਗ ਜਾਂਦੀ ਆ ਤੇ ਬੁਝਾਉਣ ਵਾਸਤੇ ਲੋਕ ਹਨਾ ਪਾਣੀ ਲੈਣ ਲੱਗ ਪਾਣੀ ਨਾਲ ਬੁਝਾਉਣ ਲੱਗ ਪੈਂਦੇ ਆ। ਇਦਾਂ ਬਹੁਤ ਚੀਜ਼ਾਂ ਜਿਹੜੀਆਂ ਵਾ ਗਲਤ ਇਸਤੇਮਾਲ ਕਰਨ ਲੱਗ ਪੈਂਦੇ ਆ। ਸੋ ਟਾਂਡਾ ਉੜਮੁੜ ਦੇ ਵਿੱਚ ਇੱਕ ਪਹਿਲੀ ਦੁਕਾਨ ਆ ਜਿਹੜੀ ਖੁੱਲੀ ਹੈਗੀ ਆ secure fight fire fighting service ਵਾਲਿਆਂ ਦੀ, ਔਰ ਇਹਨਾਂ ਕੋਲੋਂ ਜਿਹੜਾ ਅੱਗ ਬੁਝਾਉਣ ਦਾ ਹਰ ਤਰ੍ਹਾਂ ਦਾ ਜਿਹੜਾ ਸਮਾਨ ਮਿਲ ਜਾਂਦਾ ਹੈਗਾ ਵਾ। ਤੁਸੀਂ ਚਾਹੇ ਸਿਲੰਡਰ ਭਰਾਉਣੇ ਹੈਗੇ ਆ ਅੱਗ ਵਾਲੇ ਜਿਹੜੇ ਹੁੰਦੇ ਆ, ਔਰ ਇਹ ਅੱਜ ਸਮੇਂ ਦੀ ਜ਼ਰੂਰਤ ਵੀ ਬਣ ਚੁੱਕਿਆ ਹੈਗਾ ਆ। ਸੋ ਆਪਾਂ ਉਹਨਾਂ ਨਾਲ ਗੱਲਬਾਤ ਅੱਜ ਕਰਾਂਗੇ, ਚੱਲਦੇ ਹਾਂ ਉਹਨਾਂ ਅੰਦਰ ਤੇ ਉਹਨਾਂ ਕੋਲ ਲੈਂਦੇ ਜਾਣਕਾਰੀ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਉਹ ਪ੍ਰੋਵਾਈਡ ਕਰਾਉਂਦੇ ਹੈਗੇ ਆ ਅੱਗ ਅੱਗ ਨਾਲ ਸੰਬੰਧਿਤ ਜਿਹੜੀਆਂ ਹੈਗੀਆਂ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਈ, ਆਪਾਂ Alaf T V ਤੋਂ ਆਏ ਹੈਗੇ ਆ।
ਅੱਛਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆਉਣ ਦਾ ਜੀ।
ਹਾਂਜੀ, ਜੀ। ਸੋ ਭਾਈ, ਤਾਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਤੁਸੀਂ ਜਿਹੜੀ ਇਹ ਨਵੀਂ ਸ਼ਾਪ ਖੋਲੀ ਹੈਗੀ ਆ।
ਹਾਂਜੀ
ਸੋ ਭਾਈ, ਪਹਿਲੀ ਤੁਹਾਡੀ ਦੁਕਾਨ ਹੈਗੀ ਆ ਇਹ ਟਾਂਡਾ ਉੜਮੁੜ ਵਿੱਚ ਹਨਾ, ਲਾਗੇ ਲਾਗੇ ਨਾ ਦਸੂਹਾ ਵਿੱਚ ਕੋਈ ਦੁਕਾਨ ਹੈਗੀ ਆ ਤੇ ਨਾ ਇਹ ਜਲੰਧਰ ਤੱਕ ਲੋਕ, ਪਹਿਲਾਂ ਲੋਕਾਂ ਨੂੰ ਜਲੰਧਰ ਜਾਣਾ ਪੈਂਦਾ ਸੀ ਹਨਾ, ਤੇ ਹੁਣ ਸਾਨੂੰ ਇਹ ਜਿਹੜੀ ਟਾਂਡਾ ਉੜਮੁੜ ਵਿੱਚ ਦੁਕਾਨ ਖੁੱਲ੍ਹ ਗਈ ਸੀ ਤੁਹਾਡੀ ਜਿਹੜੀ ਪਹਿਲੀ ਦੁਕਾਨ ਆ, ਤੇ ਸਰ ਇਹ ਅੱਗ ਨਾਲ ਸੰਬੰਧਿਤ ਤੁਹਾਡੇ ਕੋਲ ਕਿਹੜੀਆਂ ਕਿਹੜੀਆਂ ਚੀਜ਼ਾਂ ਹੈਗੀਆਂ ਵਾ ਜਿਹੜੇ ਤੁਸੀਂ ਕਸਟਮਰ ਨੂੰ ਪ੍ਰੋਵਾਈਡ ਕਰਾਉਂਦੇ ਹੈਗੇ, ਸਾਨੂੰ ਉਹਦੇ ਬਾਰੇ ਜ਼ਰੂਰ ਦੱਸਿਓ ਜੀ।
ਹਾਂਜੀ, ਠੀਕ ਜੀ। ਦੇਖੋ, ਅਸੀਂ ਸਾਰਾ ਫਾਇਰ ਫਾਈਟਿੰਗ ਦਾ ਕੰਮ ਕੀਤਾ, ਸ਼ੁਰੂ ਕੀਤਾ।
ਜੀ
ਜੋ ਵੀ ਜਿਹਨੂੰ ਜ਼ਰੂਰਤ ਆ ਉਹ ਸਮਾਨ ਮਿਲੇਗਾ।
ਜੀ
ਇਹ ਤੁਹਾਡੇ ਸਾਹਮਣੇ ਸਾਰਾ ਸਮਾਨ ਰੱਖਿਆ ਹੈ, ਏ ਤੋਂ ਲੈ ਕੇ ਜ਼ੈਡ ਤੱਕ ਜੋ ਵੀ ਫਾਇਰ ਫਾਈਟਿੰਗ ਦਾ ਸਮਾਨ ਹੈ ਉਹ ਅਸੀਂ ਦੇਵਾਂਗੇ।
ਜੀ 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 ਤੇ
ਜਿਹਨੂੰ ਵੀ ਚਾਹੀਦਾ, ਜੋ ਵੀ ਸੱਜਣ ਆਏਗਾ, ਉਹਦੀ ਰਿਕੁਆਇਰਮੈਂਟ ਪੂਰੀ ਕਰਾਂਗੇ।
ਜੀ ਤੇ ਆਹ ਜਿਹੜੇ ਸਿਲੰਡਰ ਆ, ਪਹਿਲਾਂ ਜਿੱਦਾਂ ਹੁਣ ਲੋਕਾਂ ਨੂੰ ਜਾਣਾ ਪੈਂਦਾ ਸੀ ਜਲੰਧਰ ਹਨਾ, ਦੂਰ ਦਰਾਡੇ ਜਾਣਾ ਪੈਂਦਾ ਸੀ, ਤੇ ਹੁਣ ਇਹ ਸਾਰਾ ਸਿਸਟਮ ਤੁਸੀਂ ਇੱਥੇ ਹੀ ਭਰਦੇ ਸਿਲੰਡਰ ਸਾਰਾ ਕੁਛ?
ਹਾਂਜੀ ਜੀ, ਅਸੀਂ ਆਪਣਾ ਸਿਸਟਮ ਸਾਰਾ ਲਗਾਇਆ ਭਰਦਾ ਇਹਨਾਂ ਨੂੰ।
ਜੀ।
ਇੱਕ ਦਿਨ ਜਾਏਗਾ, ਦੂਸਰੇ ਦਿਨ ਕੋਸ਼ਿਸ਼ ਕਰਦੇ ਹਾਂ ਵੀ ਅਗਲੇ ਦੇ ਘਰ ਪਹੁੰਚਾਤਾ ਜਾਂ ਅਗਲੇ ਦੀ ਦੁਕਾਨ ਤੇ ਪਹੁੰਚਾਤਾ ਜਾਏ।
ਜੀ। ਤੇ ਇਹ ਜੀ, ਤੇ ਇਹ ਜਿਹੜੇ ਸਿਲੰਡਰ ਆ ਇਹ ਅਲੱਗ-ਅਲੱਗ ਪ੍ਰਕਾਰ ਦੇ ਨਾ, ਛੋਟੇ ਵੱਡੇ ਹੈਗੇ ਆ।
ਪੂਰਾ ਜੈਨੂਅਨ ਕੰਮ ਕਰਕੇ ਦਿਆਂਗੇ। ਹਾਂਜੀ,
ਇਹ ਕਿੰਨੇ ਕਿੱਥੋਂ ਤੱਕ ਇਹ ਵੱਡੇ ਤੋਂ ਵੱਡਾ ਸਿਲੰਡਰ ਕਿੰਨੇ ਦਾ ਹੁੰਦਾ ਭਰ ਜਾਂਦਾ?
ਇਹ ਇੱਕ ਛੇ ਕਿਲੋ ਦਾ ਜੀ ਸਿਲੰਡਰ ਹੈ, ਇੱਕ ਚਾਰ ਕਿਲੋ ਦਾ, ਇੱਕ ਦੋ ਕਿਲੋ ਦਾ।
ਜੀ ਜੀ ਜੀ।
ਇਹ ਤੋਂ ਉੱਪਰ ਨੌ ਕਿਲੋ ਦੇ ਵੀ ਹੈਗੇ ਆ, ਪਰ ਸਾਡੇ ਜ਼ਿਆਦਾ ਡਿਮਾਂਡ ਇੱਥੇ ਚਾਰ ਕਿਲੋ ਤੇ ਛੇ ਕਿਲੋ ਦੀ ਚੱਲਦੀ।
ਨੌ ਕਿਲੋ ਦੇ ਵੀ ਹੈਗੇ ਆ। ਜੀ। ਤੇ ਇੱਕ ਸਾਨੂੰ ਆਹ ਦੱਸਿਓ ਜੀ, ਜਿੱਦਾਂ ਪਏ ਹੈਗੀ ਆ, ਇਹ ਕੀ ਚੀਜ਼ ਹੈਗੀ ਆ?
ਹਾਂਜੀ, ਇਹ ਹਾਊਸ ਪਾਈਪ ਆ ਜੀ, ਇਹ ਹਾਊਸ ਪਾਈਪ ਹੈ।
ਅੱਛਾ ਜੀ। ਜੀ।
ਜਿੱਦਾਂ ਅਸੀਂ ਅੱਗ ਬੁਝਾਉਣਾ ਜੇ, ਅੱਗੇ ਅਸੀਂ ਇੱਥੋਂ ਪਾਣੀ ਲੈਣਾ ਹੋਵੇ ਹਾਈਡੈਂਟ ਸਾਡੇ ਜਾਂ ਗੱਡੀ ਦੇ ਵਿੱਚ, ਇੱਥੋਂ ਬਿਠਾ ਕੇ ਅਸੀਂ ਅੱਗੇ ਚੱਲ ਜਾਂਦੇ ਹਾਂ ਔਰ ਬ੍ਰਾਂਚ ਲਗਾ ਕੇ ਫਿਰ ਅੱਗ ਬੁਝਾਉਂਦੇ ਹਾਂ।
ਜੀ। ਜੀ ਜੀ ਮਤਲਬ ਐਕਸਟਰਾ ਕਹਿ ਸਕਦੇ ਇਹਦਾ ਪਾਈਪ ਹਨਾ।
ਐਕਸਟਰਾ ਜਿੱਦਾਂ ਹੋਸ ਪਾਈਪ, ਹਾਂ, ਦੂਰ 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 ਲੈ ਜਾਈਦਾ ਇਹਦਾ।
ਹਾਂਜੀ, ਦੂਰ ਦੂਰ ਆਪਾਂ ਜਿੱਦਾਂ ਕਿਤੇ ਅੱਗ ਬੁਝਾਉਣੀ ਹੋਵੇ। ਜੀ ਜੀ ਜੀ। ਸੋ ਇਸ ਤੋਂ ਇਲਾਵਾ ਕਾਫੀ ਤੁਹਾਡੇ ਕੋਲ ਹੋਰ ਵੀ ਇੱਥੇ ਸਮਾਨ ਪਿਆ ਹੈਗਾ ਆ।
ਹਾਂਜੀ,
ਇਹ ਇਹ ਕੀ ਚੀਜ਼ ਹੈ, ਇਹਦੇ ਬਾਰੇ ਸਾਨੂੰ ਦੱਸਿਓ ਜੀ।
ਇਹ ਫਾਇਰ ਅਲਾਰਮ ਹੈ।
ਅੱਛਾ, ਇਹ ਫਾਇਰ ਅਲਾਰਮ ਆ।
ਹਾਂ, ਫਾਇਰ ਅਲਾਰਮ ਹੈ। ਇਹਨੂੰ ਤੁਸੀਂ ਬਿਜਲੀ ਤੇ ਲਗਾ ਦੋਗੇ, ਕਿਤੇ ਅੱਗ ਲੱਗੇਗੀ, ਇਹ ਅਲਾਰਮ ਵੱਜ ਜਾਏਗਾ, ਵੱਜ ਜਾਏਗਾ।
ਅੱਛਾ ਜੀ, ਅਲਾਰਮ ਵੱਜੇਗਾ। ਜੀ ਜੀ ਜੀ। ਤੇ ਇਸ ਤੋਂ ਇਲਾਵਾ ਹੋਰ ਮਤਲਬ ਕਿ ਕਿਹੜੇ ਕਿਹੜੇ ਆਪਣੇ ਕੋਲ ਪ੍ਰੋਡਕਟ ਹੈਗੇ ਆ? ਇਹ ਇਹ ਕੀ ਆ? ਇਹ ਵਾਲਵ ਹੈਗਾ।
ਇਹ ਹਾਂ, ਇਹ ਹਾਈਡਰੈਂਟ ਪਾਈਪ ਆ, ਇਹ ਹਾਈਡਰੈਂਟ ਦੇ ਉੱਪਰ ਲੱਗ ਜਾਂਦਾ ਬੋਲ ਹੈ ਇਹ, ਜਿੰਨਾ ਇਹ ਤੁਸੀਂ ਕੋਸ਼ਿਸ਼ ਬੰਦ ਕਰਨਾ ਬੰਦ ਕਰ ਸਕਦੇ ਹੋ, ਚੱਲਦਾ ਜਿੱਦਾਂ ਮੇਨ ਲਾਈਨ ਚੱਲਦੀ ਹੈ।
ਅੱਛਾ ਜੀ। ਅੱਛਾ, ਭਾਰਾ ਹੈ। ਜੀ।
ਇਹ ਇੱਕ ਫਾਇਰ ਬਾਲ ਆ।
ਅੱਛਾ ਜੀ, ਆਟੋ ਫਾਇਰ ਹੋ।
ਇਹ ਅੱਜ ਕੱਲ੍ਹ ਇਹ ਨਇਆ ਅਵਿਸ਼ਕਾਰ ਆਇਆ ਇਹ।
ਜੀ ਜੀ।
ਇਹ ਕਿਤੇ ਵੀ ਅੱਗ ਲੱਗੀ ਹੋਵੇ, ਇਹਨੂੰ ਉਹਦੇ ਉੱਪਰ ਸਿੱਟ ਦੋ ਤੁਸੀਂ, ਇਹ ਬਲਾਸਟ ਹੋ ਕੇ ਉਸੇ ਟਾਈਮ ਅੱਗ ਨੂੰ ਬੁਝਾ ਦੇ।
ਅੱਛਾ ਜੀ। ਜੀ ਜੀ ਜੀ। ਸੋ ਮੈਂ ਆਪਣੇ ਦਰਸ਼ਕਾਂ ਨੂੰ ਇੱਕ ਗੱਲ ਦੱਸਦਾ ਕਿ ਇਹ ਜਿਹੜੀ ਹੈਗੀ ਇਹ ਫਾਇਰ ਬਾਲ ਆ ਇਹ, ਪਰ ਜਦੋਂ ਵੀ ਕਿਤੇ ਰੱਬ ਨਾ ਕਰੇ ਇਹ ਘਟਨਾ ਵਾਪਰਦੀ ਹੈਗੀ ਆ, ਤੇ ਇਹ ਕਹਿੰਦੇ ਕਿ ਬਾਲ ਜਿਹੜੀ ਆ ਤੁਸੀਂ ਇਹਨੂੰ ਅੱਗ ਦੇ ਉੱਪਰ ਜਦੋਂ ਸੁੱਟੋਗੇ ਤਾਂ ਉੱਥੇ ਇਹ ਫੜਦੀ ਜਾ ਕੇ ਤੇ ਇਹ ਅੱਗ ਜਿਹੜੀ ਬੁਝਾ ਦਿੰਦੀ ਆ।
ਹਾਂ ਹਾਂ,
ਸੋ ਇੱਕ ਨਵੀਂ ਤਕਨੀਕ ਹੈਗੀ ਆ।
ਨਵੀਂ ਤਕਨੀਕ।
ਜੀ ਬਿਲਕੁਲ ਜੀ। ਸੋ ਆਹ ਜਿਹੜੇ ਛੋਟੇ ਹੈਗੇ ਆ, ਇਹਦੇ ਬਾਰੇ ਸਾਨੂੰ ਦੱਸੋ, ਛੋਟੇ ਜਿਹੜੇ ਹੈਗੇ ਆ ਸਿਲੰਡਰ।
ਇਹ ਛੋਟੇ ਫਾਇਰ ਫਾਈਟਿੰਗ ਲਈ ਹੈ, ਜਿੱਦਾਂ ਗੱਡੀਆਂ ਵਾਸਤੇ ਲੋਕੀ ਰੱਖਦੇ ਆ।
ਜੀ, ਮਤਲਬ ਕਾਰ ਵਿੱਚ, ਗੱਡੀ ਕਿਸੇ 'ਚ ਵੀ ਰੱਖ ਸਕਦੇ ਆ।
ਪਰ ਇਹ ਹਾਂ ਛੋਟਾ ਹੈ, ਕਮ ਸੇ ਕਮ ਦੋ ਕਿਲੋ ਦਾ ਹੋਣਾ ਚਾਹੀਦਾ।
ਜੀ
ਕੋਈ ਇਸ ਕੋਲ ਤਾਂ ਦੋ ਸੈਕਿੰਡ ਵੀ ਨਹੀਂ ਲੱਗਦੇ, ਜੇ ਤੁਸੀਂ ਦਬਾਓਗੇ ਦੋ ਸੈਕਿੰਡ 'ਚ, ਜ਼ਿਆਦਾ ਜ਼ਿਆਦਾ ਪੰਜ ਸੈਕਿੰਡ 'ਚ ਖਾਲੀ ਹੋ ਜਾਏਗਾ ਇਹ।
ਜੀ ਜੀ ਜੀ। ਤੇ ਇੱਕ ਸਾਨੂੰ ਭਾਜੀ ਦੱਸਿਓ ਜੀ, ਜਿੱਦਾਂ ਕਹਿੰਦੇ ਵੀ ਅੱਗ ਲੱਗ ਜਾਂਦੀ ਹੈ ਨਾ, ਸੋ ਭਾਜੀ ਸਾਨੂੰ ਆਹ ਜਿਹੜੇ ਸਿਲੰਡਰ ਜਿੱਦਾਂ ਹੁਣ ਭਰਨੇ ਆਏ ਹੈਗੇ ਆ, ਇਹ ਸਿਲੰਡਰ ਕਹਿੰਦੇ ਜਿੱਦਾਂ ਅੱਗ ਕਈ ਪ੍ਰਕਾਰ ਦੀ ਹੁੰਦੀ ਆ ਨਾ, ਕੈਮੀਕਲ ਤੋਂ ਲੱਗ ਜਾਂਦੀ ਆ ਜਾਂ ਪੈਟਰੋਲ ਤੋਂ ਅੱਗ ਲੱਗੀ ਹੋਵੇ ਜਾਂ ਬਿਜਲੀ ਤੋਂ ਸ਼ਾਰਟ ਸਰਕਟ ਹੋਇਆ ਹੋਵੇ, ਇਹ ਮਤਲਬ ਕਿ ਇਹ ਜਿਹੜਾ ਤੁਹਾਡੇ ਕੋਲ ਹੁੰਦਾ ਵਾ, ਇਹ ਸਾਰੇ ਤਰ੍ਹਾਂ ਦੀ ਅੱਗ ਬੁਝਾਉਂਦਾ ਵਾ ਕਿੱਦਾਂ?
ਹਾਂਜੀ ਹਾਂ ਹਾਂਜੀ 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 ਹਾਂ ਹਾਂ। ਇਹ ਸਾਰੇ ਤਰ੍ਹਾਂ ਦਾ ਬੁਝਾਉਂਦਾ ਹੈ। ਏ ਬੀ ਸੀ ਲਿਖਿਆ ਹੈ ਤੇ ਏ ਬੀ ਸੀ ਤਿੰਨ ਪ੍ਰਕਾਰ ਦੀ, ਚਾਰ ਪ੍ਰਕਾਰ ਦੀ ਅੱਗ ਬੁਝਾਉਂਦਾ। ਵੈਸੇ ਤਾਂ ਡਰਾਈ ਪਾਊਡਰ ਇਹਨੂੰ ਬੋਲਦੇ ਆ।
ਜੀ।
ਉਸ ਤੋਂ ਬਾਅਦ ਚ ਫੋਮ ਦਾ ਵੀ ਆਉਂਦਾ, ਜਿੱਦਾਂ ਉਹ ਦੂਸਰਾ ਉਹਦਾ ਪੈਟਰੋਲ ਦੀ ਅੱਗ ਹੋਵੇ ਜਾਂ ਕਿੱਦਾਂ, ਉਹ ਫੋਮ ਉੱਪਰ ਝੱਗ ਬਣਾ ਦਿੰਦਾ, ਉਹ ਪੂਰਾ ਕਵਰ ਕਰ ਜਾਂਦਾ ਇਹ।
ਅੱਛਾ, ਫੋਮ ਦਾ ਵੀ ਆਉਂਦਾ। ਜੀ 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 ਜੀ।
ਬਾਕੀ ਜ਼ਿਆਦਾ ਯੂਜ਼ ਇਹ ਕਰਦੇ ਆ ਡਰਾਈ ਪਾਊਡਰ, ਇਹ ਸਾਰੀਆਂ ਫਾਇਰ ਤੇ ਕੋਸ਼ਿਸ਼ ਕਰ ਉਹਦੀ ਕਵਰ ਕਰ ਜਾਂਦਾ ਹੈ।
ਤੇ ਤੇ ਜੇ ਜਦੋਂ ਦਾ ਤੁਸੀਂ ਇਹ ਕੰਮ ਸ਼ੁਰੂ ਕੀਤਾ ਹੈਗਾ ਤਾਂ ਕਿੱਦਾਂ ਦਾ ਰਿਸਪੌਂਸ ਆ ਰਿਹਾ ਗਾਹਕਾਂ ਦਾ?
ਹੁਣ ਪਹਿਲੇ ਤਾਂ ਲੋਕਾਂ ਨੂੰ ਨਹੀਂ ਪਤਾ ਸੀ, ਹੁਣ ਦੁਨੀਆ ਨੂੰ ਪਤਾ ਲੱਗ ਗਿਆ, ਹੌਲੀ ਹੌਲੀ ਆ ਰਿਹਾ। ਪਹਿਲਾਂ ਜਲੰਧਰ ਹੀ ਜਾਂਦੇ ਸੀ, ਹੁਣ ਜਿਹੜਾ ਵੀ ਸਾਡੇ ਕੋਲ ਆਉਂਦਾ ਸੀ ਸਾਨੂੰ ਤਾਂ ਪਤਾ ਹੀ ਨਹੀਂ। ਅਸੀਂ ਜਲੰਧਰ ਜਾਂਦੇ, ਜਲੰਧਰ ਤੋਂ ਰੇਟ ਵੀ ਜ਼ਿਆਦਾ ਲੱਗ ਰਿਹਾ।
ਜੀ ਜੀ ਜੀ
ਅਸੀਂ ਜੈਨੀਅਨ ਇੱਥੇ ਕੰਮ ਕਰਕੇ ਤੇ ਜੈਨੀਅਨ ਰੇਟ ਤੇ ਕੰਮ ਸਾਰਾ ਦੇ ਰਹੇ।
ਜੀ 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 ਜੀ। ਸੋ ਜਿੱਦਾਂ ਭਾਜੀ ਉਹਨਾਂ ਨੇ ਦੱਸਿਆ ਕਿ ਅੱਗੇ ਲੋਕ ਜਲੰਧਰ ਜਾਂਦੇ ਸੀ, ਹੁਣ ਕਹਿੰਦੇ ਵੀ ਤੁਹਾਨੂੰ ਉਸ ਤੋਂ ਵੀ ਘੱਟ ਰੇਟ ਵਿੱਚ, ਮਤਲਬ ਕਿ ਇੱਥੇ ਉਹ ਜਿਹੜੀ ਸਰਵਿਸ ਤੁਹਾਨੂੰ ਮਿਲੂਗੀ ਸਾਰਿਆਂ ਨੂੰ, ਔਰ ਬਹੁਤ ਘੱਟ ਰੇਟ ਹੈਗੇ ਭਾਜੀ ਹੁਣਾਂ ਦੇ। ਤੇ ਭਾਜੀ ਬਹੁਤ ਸਾਰੇ ਜਗ੍ਹਾਵਾਂ ਤੇ ਆਪਾਂ ਲੱਗੇ ਦੇਖਿਆ ਇਹ ਜਿਹੜੇ ਸਿਲੰਡਰ ਹੈਗਾ, ਹਸਪਤਾਲ ਹੋ ਗਏ, ਕਾਲਜਾਂ ਸਕੂਲਾਂ 'ਚ ਹੋ ਗਏ, ਪਰ ਆਮ ਲੋਕਾਂ ਨੂੰ ਬਹੁਤ ਘੱਟ ਇਹਦੇ ਬਾਰੇ ਨੌਲੇਜ ਹੈਗੀ, ਲੋਕਾਂ ਨੂੰ ਚਲਾਉਣੇ ਨਹੀਂ ਆਉਂਦੇ ਹੈਗੇ।
ਹਾਂਜੀ, ਠੀਕ ਹੈ ਜੀ, ਠੀਕ ਠੀਕ।
ਇਹ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਵਰਤੋਂ 'ਚ ਕਿੱਦਾਂ ਆਉਂਦਾ ਹੈਗਾ, ਕਿੱਦਾਂ ਚਲਾਇਆ ਜਾਂਦਾ?
ਨਹੀਂ ਦੇਖੋ, ਜੋ ਸਾਡੇ ਕੋਲ ਹੈ ਇਹ ਪੂਰਾ ਸਮਝਾ ਕੇ ਉਹਨੂੰ ਭੇਜਾਂਗੇ। ਇਹ ਹੈਗਾ ਜੀ ਲੱਗਾ, ਇਹ ਲੌਕ ਆ, ਇਹਦੇ ਵਿੱਚ ਤੁਸੀਂ ਲੌਕ ਕੱਢੋ, ਇਹ ਇਹਨੂੰ ਪੁਸ਼ ਕਰੋ, ਉਹ ਇਹ ਚੱਲੇਗਾ।
ਜੀ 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 ਜੀ। ਜਿਹੜਾ ਟਾਰਗੇਟ ਜਿੱਥੇ ਆਪਾਂ ਸਪਰੇਅ ਮਾਰਨੀ।
ਹਾਂ, ਜਾਂ ਜਿੱਥੇ ਟਾਰਗੇਟ ਆ ਤੁਹਾਡਾ ਉੱਥੇ ਤੁਸੀਂ ਅੱਗ ਤੇ ਇਹਨੂੰ ਚਲਾਓ, ਜਿੰਨੀ ਤੁਹਾਨੂੰ ਜ਼ਰੂਰਤ ਹੈ ਓਨਾ ਹੀ ਚੱਲੇਗਾ।
ਜੀ ਜੀ।
ਜਿੱਥੋਂ ਇਹਨੂੰ ਤੁਸੀਂ ਛੱਡ ਦੋਗੇ ਉੱਥੇ ਬੰਦ ਹੋ ਜਾਏਗਾ।
ਉੱਥੇ ਬੰਦ ਹੋ ਜਾਏਗਾ,
ਜੋ ਪਹਿਲੇ ਸਿਲੰਡਰ ਆਉਂਦੇ ਇੱਕ ਵਾਰੀ ਉੱਪਰ ਪੰਚ ਕਰ ਦੋ, ਉਹ ਪੂਰਾ ਖਾਲੀ ਹੋ ਕੇ ਹੀ ਬੰਦ ਹੁੰਦਾ।
ਉਹ ਖਾਲੀ ਹੋ ਕੇ ਬੰਦ ਹੁੰਦਾ ਸੀਗਾ।
ਇਹਨਾਂ 'ਚ ਇਹ ਫਾਇਦਾ, ਇਹਨਾਂ 'ਚ ਬਾਲ ਲੱਗੇ ਆ ਔਰ ਇਹ ਬਿਲਕੁਲ ਉਸੇ ਟਾਈਮ ਬੰਦ ਹੋਇਆ।
ਜੀ ਜੀ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਆਹ ਵਾਲਵ ਹੈਗਾ ਵਾ, ਕੈਮਰਾ ਲੱਗ ਗਿਆ ਹੈ। ਇਹ ਵਾਲਵ ਇਹਦੇ ਵਿੱਚ ਸੀਗੀ ਆ ਜਿਹਦੇ ਲੋਕ ਲੱਗਾ ਹੁੰਦਾ, ਆਪਾਂ ਇਹਦੇ ਵਿੱਚ ਲੋਕ ਖਿੱਚ ਕੇ ਇਹਨੂੰ ਪ੍ਰੈਸ ਕਰਨਾ ਪੈਂਦਾ, ਔਰ ਫਿਰ ਜਿੱਥੇ ਤੁਹਾਡਾ ਟਾਰਗੇਟ ਤੁਸੀਂ ਇਹਨੂੰ ਨੱਪ ਕੇ ਰੱਖੋਗੇ ਔਰ ਉੱਥੇ ਪੂਰਾ ਇਹਦਾ ਫੋਕਸ ਬਣ ਕੇ ਬਹੇਗਾ।
ਇਹਨੂੰ ਪੁਸ਼ ਕਰ।
ਸੋ ਇੱਕ ਭਾਜੀ ਮੈਨੂੰ ਹੋਰ ਗੱਲ ਦੱਸਿਓ ਜੀ, ਜਿਵੇਂ ਕਿ ਜਦੋਂ ਇਹ ਪੀਸ ਮੰਨ ਲਓ ਖਰਾਬ ਹੋ ਜਾਂਦਾ ਹੈਗਾ ਆ, ਤੇ ਇਹਨਾਂ ਦੀ ਰਿਪੇਅਰ ਵੀ ਹੋ ਜਾਂਦੀ ਆ?
ਹਾਂਜੀ ਹਾਂਜੀ। ਨਹੀਂ, ਸਿਲੰਡਰ ਤੋਂ ਨਹੀਂ ਜ਼ਿਆਦਾ ਖਰਾਬ ਹੁੰਦਾ ਇਹ ਜੋ ਬਾਲ ਆ ਨਾ।
ਜੀ, ਜਿੱਦਾਂ ਆਹ ਵਾਲ ਆ ਗਿਆ ਜੀ। ਹਾਂਜੀ, ਆਹ ਵਾਲ ਆ ਗਿਆ।
ਹਾਂ ਹਾਂ ਹਾਂ, ਇਹ ਹਾਂ ਇਹ ਆ, ਇਹਦੇ ਵਿੱਚ ਹੁੰਦਾ ਜੀ।
ਅੱਛਾ, ਇਹਦੀ ਰਿਪੇਅਰ ਵੀ ਹੋ ਜਾਂਦੀ ਆ।
ਹਾਂ ਹਾਂ, ਇਹਦੀ ਰਿਪੇਅਰ ਹੋ ਜਾਂਦੀ, ਇਹਦੇ ਵਿੱਚ ਅਸੀਂ ਚੇਂਜ ਕਰਕੇ ਕੋਸ਼ਿਸ਼ ਕਰਦੇ ਪਏ ਹੋ ਜਾਏ, ਤੇ ਪੁੰਨੇ ਦਾ ਪੂਰਾ ਨਵਾਂ ਸੈੱਟ ਲਗਾ ਦੇ ਦੋ।
ਜੀ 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 ਜੀ। ਤੇ ਇਹ ਜਿਹੜਾ ਸਿਲੰਡਰ ਆ, ਇਹ ਜਿਹੜਾ ਸਿਲੰਡਰ ਆ ਜਿੱਦਾਂ ਕਹਿੰਦੇ, ਇਹ ਕਿੰਨਾ ਚਿਰ ਵਾਸਤੇ ਵੈਲਿਡ ਹੁੰਦਾ?
ਵੈਸੇ ਤਾਂ ਜੀ ਸਾਲ ਵਾਸਤੇ ਹੁੰਦਾ, ਡਰਾਈ ਪਾਊਡਰ ਹੁੰਦਾ, ਉਹ ਜੰਮ ਜਾਏ, ਅਸੀਂ ਤਾਂ ਆਪਾਂ ਦੋ ਸਾਲ ਦੀ ਗਾਰੰਟੀ ਲੈ ਲਓ, ਪਰ ਕੱਲ ਨੂੰ ਇਹ ਜੰਮ ਗਿਆ, ਉਹ ਚ ਡਰਾਈ ਪਾਊਡਰ ਉਹ ਨਾ ਚੱਲਿਆ ਤਾਂ ਫਾਇਦਾ ਕੁਛ।
ਜੀ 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 ਜੀ। ਮਤਲਬ ਪਾਊਡਰ ਐਕਸਪਾਇਰ ਹੋਣਾ, ਸਿਲੰਡਰ ਨੂੰ ਕੁਝ ਨਹੀਂ ਹੋਣਾ।
ਹਾਂ ਹਾਂ ਹਾਂ, ਉਹ ਨਾ ਚੱਲਿਆ ਤੁਹਾਡਾ ਫਿਰ ਕੰਮ ਨਾ ਕੀਤਾ ਤੇ ਫਿਰ ਕੱਲ ਨੂੰ ਆ ਕੇ ਸਾਨੂੰ ਕਹੋ ਵੀ ਤੁਸੀਂ ਤਾਂ ਸਾਨੂੰ ਗਾਰੰਟੀ ਦਿੱਤੀ।
ਜੀ ਜੀ ਜੀ, ਠੀਕ ਹੈ। ਬਿਲਕੁਲ ਜੀ, ਬਿਲਕੁਲ ਜੀ। ਸੋ ਭਾਜੀ, ਹਾਂਜੀ ਹਾਂਜੀ।
ਜੋ ਜਾਇਜ਼ ਆ ਉਹ ਹੋਣਾ ਚਾਹੀਦਾ।
ਸੋ ਸਾਡੇ ਨਾ ਦਰਸ਼ਕਾਂ ਨੂੰ ਆਪਣਾ ਐਡਰੈਸ, ਜਿਹੜੀ ਲੋਕੇਸ਼ਨ ਜ਼ਰੂਰ ਦੱਸ ਦਿਓ ਵੀ ਆਪਣੀ ਸ਼ਾਪ ਕਿੱਥੇ ਹੈਗੀ ਹੈ।
ਠੀਕ ਜੀ, ਨੀਅਰ ਰੈਸਟੋਰੈਂਟ ਆ ਜੀ, ਮਹਿਕ ਰੈਸਟੋਰੈਂਟ ਦੇ ਨਜ਼- ਨਜ਼ਦੀਕ ਹੈ, ਆਪੋਜੀਟ ਹੈ ਗਊਸ਼ਾਲਾ, ਦਾਰਾਪੁਰ ਰੋਡ, ਟਾਂਡਾ ਰੋਡ।
ਜੀ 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 ਜੀ। ਸੋ ਜੇ ਕਿਸੇ ਭੈਣ ਭਰਾ ਨੇ ਇਹਨਾਂ ਤੱਕ ਵਿਜ਼ਿਟ ਕਰਨਾ ਹੈਗਾ ਵਾ, ਤੇ ਇਹਨਾਂ ਦੇ ਜਿਹੜੇ ਐਡਰੈਸ ਹੈਗਾ ਜੀ, ਅ, ਦਾਰਾਪੁਰ ਰੋਡ ਹੈਗਾ ਜੀ, ਨੇੜੇ ਜਿਹੜਾ ਮਹਿਕ ਰੈਸਟੋਰੈਂਟ, ਉਹਦੇ ਬਿਲਕੁਲ ਨਾਲ ਇਹਨਾਂ ਦੀ ਸ਼ਾਪ ਹੈਗੀ ਆ, ਔਰ ਆਪੋਜ਼ਿਟ ਜਿਹੜਾ ਕਿ ਗਊਸ਼ਾਲਾ ਹੈਗੀ ਆ ਜੀ। ਔਰ ਮੋਬਾਈਲ ਨੰਬਰ ਇਹਨਾਂ ਦੇ ਹੈਗੇ ਜੀ, ਮੈਂ ਤੁਹਾਨੂੰ ਮੋਬਾਈਲ ਨੰਬਰ ਬੋਲ ਦਿੰਦਾ ਹੈਗਾ ਜੀ। ਮੋਬਾਈਲ ਇਹਨਾਂ ਨੰਬਰ ਹੈਗਾ ਨਾ ਜੀ ਛਿਹੱਤਰ ਛੱਬੀ ਛਿਆਨਵੇਂ ਚੁਰਾਨਵੇਂ ਸੌ। ਇੱਕ ਵਾਰੀ ਦੁਬਾਰਾ ਫਿਰ ਅ, ਮੈਂ ਕ- ਕਰ ਰਿਹਾ ਜੀ ਰਿਪੀਟ, ਛਿਹੱਤਰ ਛੱਬੀ ਛਿਆਨਵੇਂ ਚੁਰਾਨਵੇਂ ਸੌ। ਔਰ ਦੂਸਰਾ ਨੰਬਰ ਇਹਨਾਂ ਦਾ ਹੈਗਾ ਜੀ ਪਚਾਨਵੇਂ ਜ਼ੀਰੋ ਤੇਰਾਂ ਜ਼ੀਰੋ ਬਾਰਾਂ ਜ਼ੀਰੋ ਅੱਠ, ਪਚਾਨਵੇਂ ਜ਼ੀਰੋ ਤੇਰਾਂ ਜ਼ੀਰੋ ਬਾਰਾਂ ਜ਼ੀਰੋ ਅੱਠ। ਸੋ ਇਹ ਇਹਨਾਂ ਦਾ ਕੰਟੈਕਟ ਨੰਬਰ ਹੈਗਾ ਵਾ। ਸੋ ਜੇ ਵੀ ਕਿਸੇ ਵੀ ਭੈਣ ਭਰਾ ਨੇ ਆਉਣਾ ਹੈਗਾ ਤੇ ਇਹਨਾਂ ਤੱਕ ਇੱਕ ਵਾਰੀ ਜ਼ਰੂਰ ਆ ਕੇ ਵਿਜ਼ਿਟ ਕਰਿਓ। ਸੋ ਬਹੁਤ ਤਸੱਲੀ ਬਖਸ਼ੀ ਜਿਹੜਾ ਮਤਲਬ ਕਿ ਕੰਮ ਕਰਕੇ ਦਿੰਦੇ ਹੈਗੇ ਆ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।